ਭਿੱਖੀਵਿੰਡ ਦੇ ਇੱਕ ਨਿੱਜੀ ਸਕੂਲ ਦੇ ਮਾ ਬੱਚਿਆਂ ਦੇ ਮਾਪਿਆਂ ਵੱਲੋਂ ਇੱਕ ਪਲੇਠੀ ਦੀ ਮੀਟਿੰਗ ਕੀਤੀ ਗਈ, ਜਿਸ ਸੰਬੰਧੀ ਆਪਣੀਆਂ ਵਿਚਾਰਾਂ ਉੱਥੇ ਰੱਖੀਆਂ ਗਈਆਂ ਅਤੇ ਆ ਰਹੀਆਂ ਸਮੱਸਿਆ ਨੂੰ ਹੱਲ ਕਰਨ ਲਈ ਵੀ ਵਿਚਾਰ ਵਟਾਂਦਰਾ ਹੋਇਆ। ਉੱਥੇ ਹੀ ਜਦੋਂ ਇਸ ਸੰਬੰਧੀ ਸਕੂਲ ਦੇ ਸਟਾਫ ਅਤੇ ਪ੍ਰਿੰਸੀਪਲ ਦੇ ਨਾਲ ਗੱਲਬਾਤ ਕਰਨ ਦੀ ਮੀਡੀਆ ਵੱਲੋਂ ਕੋਸ਼ਿਸ਼ ਕੀਤੀ ਗਈ ਤਾਂ ਉਹਨਾਂ ਵੱਲੋਂ ਬਿਲਕੁਲ ਹੀ ਨਾਂਹ ਕਰ ਦਿੱਤੀ ਗਈ। ਬਾਕੀ ਤੁਸੀਂ ਖੁਦ ਸੁਣੋ ਇਹਨਾਂ ਪਰਿਵਾਰਾਂ ਦਾ ਕੀ ਹੈ ਕਹਿਣਾ।
ਟੀਚਰ ਸਾਰਿਆਂ ਨੇ ਬੀਏ ਕੀਤੀ, ਐਮਏ ਕੀਤੀ, ਵੱਡੇ ਵੱਡੇ ਅਹੁਦਿਆਂ ਤੇ ਹੈਗੇ। ਪਰ ਆਪਾਂ ਨੂੰ ਕੀ ਹੋ ਗਿਆ ਕਿ ਆਪਾਂ ਇੱਕੇ ਹੀ ਲਾਈਨ 'ਚ ਵੜ ਗਏ ਆ ਕਿ ਆਪਾਂ ਸੈਕੰਡ ਹਾਰਟ, ਸੈਕੰਡ ਹਾਰਟ। ਯਾਰ ਉੱਥੇ ਗ- ਪਿੱਛੇ ਜੇ ਮੈਂ ਗੱਲ ਸੁਣੀ ਕਿ ਜੇ ਤੁਸੀਂ ਧਰਮ ਮੰਨ ਲਓ ਕੌਮ ਦੇ ਇਹਨਾਂ ਦਾ ਮੰਨਦੇ ਜੀ, ਯਾਰ ਅਸੀਂ ਕਿਸੇ ਦਾ ਕੁਛ ਮਾੜਾ ਨਹੀਂ ਕਰਦੇ, ਕਿਸੇ ਧਰਮ ਨੂੰ ਅੱਜ ਤੱਕ ਮਾੜਾ ਕਿਹਾ ਹੀ ਨਹੀਂ। ਸਿੱਖ ਕੌਮ ਨੇ ਅਜੇ ਤੱਕ ਮੈਨੂੰ ਯਾਦ ਨਹੀਂ ਕਿਸੇ ਧਰਮ ਨੂੰ ਕਿਸੇ ਨੂੰ ਮਾੜਾ ਕਿਹਾ ਹੋਵੇ। ਪਰ ਗੱਲ ਇੱਥੇ ਮੁੱਦਾ ਹੁੰਦਾ ਕਿ ਹਰ ਜਗ੍ਹਾ ਤੇ ਝੁਕਾਉਣਾ, ਉਹ ਗੱਲ ਚੰਗੀ ਜਿਹੀ ਨਹੀਂ ਲੱਗਦੀ। ਆਪਾਂ ਤਾਂ ਤੁਹਾਨੂੰ ਇਹੋ ਵਿਚਾਰ ਦਿੰਨੇ ਆ, ਹਰ ਬੱਚੇ ਦਾ ਲੱਖ ਇੱਕ ਲੱਖ ਰੁਪਈਆ, ਇੱਕ ਲੱਖ ਤੋਂ ਮੈਨੂੰ ਨਹੀਂ ਯਾਦ ਆ ਕੋਈ ਘੱਟ ਖਰਚਾ ਕਿਸੇ ਦਾ ਆਉਣ ਡਿਆ ਹੋਊਗਾ। ਤੇ ਇੱਕ ਵੀ ਭਰਾ ਅੱਗੇ ਉੱਠ ਪਏ ਤੇ ਮੇਰੇ ਹਿਸਾਬ ਸਕੂਲ ਖੜਾ ਹੋਣ ਲੱਗਿਆ ਕੋਈ ਟਾਈਮ ਨਹੀਂ ਲੱਗਣਾ ਇਹਨਾਂ ਨੂੰ ਆਪੇ।
ਸੋ ਜਿੱਦਾਂ ਮੈਂ ਇੱਕ ਦੋ ਗੱਲਾਂ ਹੋਰ ਵਿੱਚ ਐਡ ਕਰਨੀ ਚਾਹੁੰਦੇ, ਜਿਵੇਂ ਆਪਾਂ ਜਿਵੇਂ ਗਰੁੱਪ ਦੇ ਸਾਰੇ ਐਡ ਹੁੰਦੇ ਆ ਨਾ, ਭੈਣਾਂ ਸਾਰੀ ਹੈਗੇ ਨੇ, ਭਰਾ ਨੇ, ਤੇ ਇਹਦੇ ਵਿੱਚ ਆਪਣੇ ਤਮਾਮ ਇੱਕ ਹਾਈ ਕੋਰਟ ਦੇ ਐਡਵੋਕੇਟ ਸਾਹਿਬ ਵਿੱਚ ਹੈਗੇ ਨੇ ਆਪਣੇ। ਚਲੋ ਉਹਨਾਂ ਦਾ ਆਪਾਂ ਨੂੰ ਬੜਾ ਸਾਥ ਹੈ। ਇੱਕ ਸਿੱਖਿਆ ਤੇ ਕਿਸੇ ਨੇ ਵੀ ਪੀ ਐਚ ਡੀ ਕੀਤੀ, ਉਹ ਵੀ ਜਰਮਨੀ 'ਚ ਹੈ, ਉਹ ਵੀ ਆਪਣੇ ਬਿਲਕੁਲ ਨਾਲ ਹੈ। ਕਿਸੇ ਪ੍ਰਕਾਰ ਦੀ ਕੋਈ ਮੁਸ਼ਕਲ ਆਉਂਦੀ, ਆਪਾਂ ਉਹਨਾਂ ਨਾਲ ਵਾਰਤਾਲਾਪ ਕਰ ਸਕਦੇ ਹਾਂ, ਠੀਕ ਹੈ ਜੀ। ਤੇ ਬਾਕੀ ਸੈਕਿੰਡ ਜਿਹੜੀ ਉਹ ਮੇਨ ਆਪਣੀ ਮੀਟਿੰਗ ਜਿਹੜੀ ਪਲੇਠੀ ਦੀ ਪਹਿਲੀ ਮੀਟਿੰਗ ਆਪਣੀ ਇਹ।
ਇਸ ਤੋਂ ਜ਼ਿਆਦਾ ਵੱਧ ਪ੍ਰੋਬਲਮਾਂ ਆ ਰਹੀਆਂ, ਕਿਉਂਕਿ ਜਦੋਂ ਸਕੂਲ ਦੀ ਗਰਾਊਂਡ ਨਹੀਂ ਸੀ ਬਣੀ ਪਹਿਲੋਂ, ਜਿਹੜੀ ਨਵੀਂ ਬਣੀ ਹੈ ਤੁਸੀਂ ਵੇਖਦੇ ਜੇ, ਪਹਿਲੋਂ ਬਾਹਰ ਗੇਟ ਦੇ ਉੱਤੇ ਖੜਿਆ ਕਰ ਦਿੰਦੇ ਸੀ, ਅੱਧਾ ਪੌਣਾ ਘੰਟਾ ਵੇਟਿੰਗ ਉੱਥੇ ਸਾਨੂੰ ਕਰਨੀ ਪੈਂਦੀ ਹੁੰਦੀ ਸੀ, ਧੁੱਪੇ ਖਲੋਤੇ ਰਹਿਣਾ ਜੂਨ ਜੁਲਾਈ ਦੇ ਮਹੀਨੇ ਦੇ ਵਿੱਚ। ਪ੍ਰਿੰਸੀਪਲ ਨੂੰ ਬੇਨਤੀ ਕੀਤੀ ਕਈ ਵਾਰ, ਇੱਕ ਵਾਰ ਨਹੀਂ ਕਈ ਵਾਰ ਮੈਂ ਜਾ ਕੇ ਉਹਨਾਂ ਤੋਂ ਕੀਤੀ ਕਿ ਇੱਥੇ ਇੱਕ ਸ਼ੈੱਡ ਦਾ ਪ੍ਰਬੰਧ ਕਰ ਦਿੱਤਾ ਜਾਵੇ, ਜਿਹੜਾ ਹੁਣ ਤੁਸੀਂ ਅਗਲੇ ਬੰਨੇ ਗੇਟ ਲਾ ਕੇ ਵੇਖਦੇ ਜੇ। ਉਹਨਾਂ ਦੋ ਚਾਰ ਮਹੀਨੇ ਟਲਕਾਇਆ ਇਸ ਚੀਜ਼ ਨੂੰ, ਬਾਅਦ ਵਿੱਚ ਕਰੋਨਾ ਦਾ ਟਾਈਮ ਆ ਗਿਆ। ਪਹਿਲੀ ਪ੍ਰਿੰਸੀਪਲ ਨੂੰ ਕਹਿਣ ਦੇ ਬਾਵਜੂਦ ਵੀ ਫਿਰ ਇਹਨਾਂ ਦੇ ਫਾਦਰ ਨੂੰ ਅਸੀਂ ਜਾ ਕੇ ਮੈਂ ਦੋ ਤਿੰਨ ਵਾਰੀ ਕਿਹਾ ਕਿ ਇੱਕ ਤੁਸੀਂ ਪਾਣੀ ਦਾ ਪ੍ਰਬੰਧ ਕਰ ਦਿਓ ਬਾਹਰਲੇ ਬੰਨੇ ਤੇ ਇੱਕ ਸ਼ੈੱਡ ਦਾ ਪ੍ਰਬੰਧ।
ਹਾਂਜੀ ਵੀਰ ਜੀ, ਕੀ ਆਪਣਾ ਨਾਮ ਹੈ, ਕਿਹੜਾ ਪਿੰਡ, ਜਿਹੜੀ ਮੀਟਿੰਗ ਅੱਜ ਰੱਖੀ ਕਿਹੜੇ ਸਬੰਧ ਵਿੱਚ?
ਤੇ ਪਿੰਡ ਮੇਰਾ ਸਿੱਧਵਾਂ ਜੀ, ਇਹ ਜਿਹੜੀ ਮੀਟਿੰਗ ਹੈ, ਗੁਰਮਾਨ ਮੇਰਾ ਨਾਮ ਹੈ। ਅਸੀਂ ਸੈਕਰਡ ਹਾਰਟ ਸਕੂਲ ਦੇ ਵਿਸ਼ੇ ਦਾ ਅੱਜ ਇਕੱਤਰ ਹੋਏ ਸਾਰੇ, ਔਰ ਇਹ ਉਹ ਮਾਂ ਪਿਓ ਨੇ ਜਿਨ੍ਹਾਂ ਦੇ ਅੱਜ ਤੋਂ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਪਹਿਲਾਂ ਬੱਚੇ ਸੈਕਰਡ ਹਾਰਟ ਸਕੂਲੇ ਪੜ੍ਹਦੇ ਰਹੇ ਨੇ, ਔਰ ਗਾਂਹ ਵੀ ਅਸੀਂ ਨਿਊ ਐਡਮਿਸ਼ਨ ਵੀ ਸੈਕਰਡ ਹਾਰਟ ਸਕੂਲੇ ਨੂੰ ਕਰਾਉਂਦੇ। ਸਮੇਂ ਦੇ ਚੱਲਦਿਆਂ ਕਈ ਵਾਰ ਕੁਝ ਦਰਪੇਸ਼ ਮੁਸ਼ਕਲਾਂ ਜਿਹੜੀਆਂ ਆ ਜਾਂਦੀਆਂ ਨੇ, ਅੱਜ ਉਹਦੇ ਦੇ ਸੰਬੰਧ ਵਿੱਚ ਇਕੱਤਰਤਾ ਹੋਈ ਹੈ, ਜਿਵੇਂ ਬੱਚਿਆਂ ਦੇ ਵਿੱਚ ਸਪੋਰਟਸ ਦਾ, ਔਰ ਕਿਤੇ ਬੜੀ ਇੱਕ ਸੋਸ਼ਲ ਮੀਡੀਆ ਤੇ ਵੀ ਗੱਲ ਚੱਲਦੀ ਵੀ ਫੀਸਾਂ ਦੇ ਵਿੱਚ ਜਿਹੜੇ ਅਣਚਾਹੇ ਵਾਧੇ ਕੀਤੇ ਗਏ।
ਸਕੂਲ ਕਿਹੜਾ ਹੈ?
Sacred Heart Convent School ਦੀ Bhikhiwind.
ਤੇ ਅੱਜ ਉਸੇ ਦੇ ਸਬੰਧ ਵਿੱਚ ਇਕੱਤਰਤਾ ਹੀ ਕੁਝ ਫੀਸਾਂ ਦਾ ਵਾਧਾ ਸੀਗਾ। ਉਹ ਜਿਹੜੀਆਂ ਬੱਸਾਂ ਜਾਂਦੀਆਂ ਨੇ ਬੱਚਿਆਂ ਵਾਸਤੇ, ਉਹਦੇ ਵਿੱਚ ਪ੍ਰੋਪਰ ਜਿੰਨੀਆਂ ਸੀਟਾਂ ਹੁੰਦੀਆਂ ਨੇ, ਸੀਟਾਂ ਤੋਂ ਵੱਧ ਜਿਹੜੇ ਬੱਚੇ ਬਿਠਾਏ ਜਾਂਦੇ ਨੇ। ਕੁਝ ਉੱਥੇ ਜਿਵੇਂ ਸਪੋਰਟਸ ਨੂੰ ਲੈ ਕੇ ਉੱਥੇ ਖੇਡਾਂ ਦੇ ਵਿੱਚ ਬੱਚਿਆਂ ਦਾ ਰੁਝਾਨ ਬਾਹਲਾ ਜ਼ਿਆਦਾ ਨਹੀਂ ਪਾਇਆ ਜਾਂਦਾ। ਔਰ ਇਹਦੀ ਕੜੀ ਤਹਿਤ ਅਸੀਂ ਅੱਜ ਸਮੁੱਚਾ ਜਿਹੜਾ ਬੱਚਿਆਂ ਦੇ ਮਾਪਿਓ ਨੇ ਉੱਥੇ ਇਕੱਤਰ ਹੋਏ ਹਨ ਤੇ ਉਹ ਅਗਲੀ ਕਾਰਵਾਈ ਜਿਹੜੀ ਇਹਨਾਂ ਸਭ ਨਾਲ ਸਲਾਹ ਕਰਕੇ ਜਿਹੜੀ ਅਗਲੀ ਕਾਰਵਾਈ ਕੀਤੀ ਜਾਵੇ।
ਤੇ ਕਿਹੜੀ ਪ੍ਰੋਬਲਮ ਕਿਹੜੀ ਆ ਰਹੀ ਹੈ?
ਇਹਦੇ ਮਸਲੇ 'ਚ ਸਰ ਤੁਸੀਂ ਮਿਲੇ ਜੇ?
ਆ ਜੀ, ਪ੍ਰੋਬਲਮ ਮੇਨ ਕਰਕੇ ਬੱਚੇ ਜਿਹੜੇ ਦੱਸਦੇ ਨੇ, ਇੱਕ ਤਾਂ ਉੱਥੇ ਪਾਣੀ ਦੀ ਸਮੱਸਿਆ ਬੜੀ ਵੱਡੀ ਹੈਗੀ ਜੀ, ਇੱਕ ਬੱਚਿਆਂ ਦਾ ਜਿਹੜਾ ਲੋੜ ਤੋਂ ਵੱਧ ਬੋਝ ਪਾਉਣਾ, ਸੇ ਪੜ੍ਹਾਈ ਦੇ ਵਿਸ਼ੇ ਲੈ ਕੇ ਲੋੜ ਤੋਂ ਵੱਧ ਜਿਹੜਾ ਬੋਝ ਪਾਇਆ ਜਾ ਰਿਹਾ ਜੀ। ਇੱਕ ਉੱਥੇ ਹੈਗਾ ਜੀ ਫੀਸਾਂ ਦਾ ਜਿਹੜਾ ਜ਼ਿਆਦਾ ਵਾਧਾ ਜੀ, ਜਿਹੜੀ ਆਮ ਮਾਂ ਪਿਓ ਦੀ ਇਹ ਜਿਹੜੀ ਮੁੱਖ ਮੰਗ ਹੈਗੀ, ਜਿਹਦੇ ਵਿਸ਼ੇ ਕਰਕੇ ਆਪਾਂ ਇਕੱਤਰ ਹੋਏ ਆ, ਉਹਦਾ ਅਸੀਂ ਕ੍ਰਾਈਟੇਰੀਆ ਬਣਾ ਕੇ ਕੁਝ ਜਿਹੜੇ ਵੀ ਇਹਦੀ ਗਾਈਡਲਾਈਨ ਹੈਗੀਆਂ ਨੇ ਉਹ ਕਢਵਾ ਕੇ ਅਸੀਂ ਇਹਨਾਂ ਨਾਲ ਇੱਕ ਮੀਟਿੰਗ ਵੀ ਜਲਦੀ ਕਰਾਂਗੇ। ਆਪਾਂ ਸਾਰੇ ਸੱਜਣ ਇਕੱਠੇ ਹੋਏ ਹਾਂ, ਕੁਝ ਪੰਜ ਮੈਂਬਰੀ ਕਮੇਟੀ, ਸੱਤ ਮੈਂਬਰੀ ਗਠਨ ਕਰਕੇ ਕੋਈ ਉਹਨਾਂ ਦੇ ਨਾਲ ਜਿਹੜੀ ਪ੍ਰਿੰਸੀਪਲ ਦੇ ਨਾਲ ਜਿਹੜੀ ਟਾਈਮ
ਇਹਦੇ ਸਬੰਧ ਵਿੱਚ ਤੁਸੀਂ ਪ੍ਰਿੰਸੀਪਲ ਨੂੰ ਮਿਲੇ ਪ੍ਰਿੰਸੀਪਲ?
ਅਸੀਂ ਜੀ ਇੱਕ ਦਫਾ ਪਹਿਲਾਂ ਮਿਲੇ ਸੀ, ਪਰ ਸਾਨੂੰ ਉੱਥੇ ਮਿਲਣ ਦਿੱਤਾ ਨਹੀਂ ਗਿਆ। ਜਿਹੜੀ ਮੇਨ ਵੱਡੀ ਕਾਰਨ ਇਕੱਤਰਤਾ ਦੀ ਕਿ ਪ੍ਰਿੰਸੀਪਲ ਜਿਹੜੀ ਛੇਤੀ ਕੀਤਾ ਜਿਹੜੇ ਉੱਥੇ ਮਿਲਦੀ ਨਹੀਂ। ਸੋ ਉਹਦੇ ਸੰਬੰਧ ਵਿੱਚ ਆਪਾਂ ਸਾਰੇ ਇਕੱਠੇ ਹੋਏ।
ਤੇ ਜੇ ਕੋਈ ਮਤਲਬ ਗਾਂਹ ਅਗਲਾ ਐਕਸ਼ਨ ਕੀ ਹੈ ਜੇ ਮਤਲਬ?
ਅਗਲਾ ਐਕਸ਼ਨ ਇਹ ਕਿ ਸਾਡੇ ਨਾਲ ਕਾਫੀ ਜਿਹੜੇ ਸੱਜਣ, ਘੱਟੋ ਘੱਟ ਚਾਰ ਪੰਜ ਸੌ ਮਾਂ ਪਿਓ ਜਿਹੜਾ ਬੱਚਿਆਂ ਦਾ, ਉਹ ਸਾਡੇ ਨਾਲ ਜੁੜੇ ਹੋਏ ਨੇ ਔਰ ਇੱਕ ਅਗਲੀ ਮੀਟਿੰਗ ਕੀਤੀ ਜਾਵੇਗੀ ਔਰ ਉਹਦੇ ਵਿੱਚ ਜਿਹੜਾ ਫਾਈਨਲ ਜਿਹੜਾ ਡਿਸੀਜਨ ਲੈ ਕੇ, ਇੱਕ ਸਾਰੀ ਰਾਏ ਲੈ ਕੇ, ਇੱਕ ਬੱਚਿਆਂ ਦੇ ਜਿਵੇਂ ਮਾਤਾਵਾਂ ਇੱਥੇ ਆਈਆਂ ਨੇ ਉਹਨਾਂ ਦੇ ਪੱਖ ਲੈ ਕੇ, ਹੋਰ ਪੱਖ ਲੈ ਕੇ, ਜਿਹੜੇ ਸਹੀ ਪੱਖ ਹੋਏ ਉਹਨਾਂ ਦੇ ਨਾਲ ਜਿਹੜੀ ਉਹਨਾਂ ਨਾਲ ਗੱਲਬਾਤ।
ਸਿੰਘ ਪਿੰਡ ਡੱਲ, ਮੈਂ ਜ਼ਿਲ੍ਹਾ ਪ੍ਰਧਾਨ ਕਾਦੀਆਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਅੱਜ ਅਸੀਂ ਸੈਕੰਡ ਹਾਰਟ ਸਕੂਲ ਉਸ ਦੇ ਮੁਤਲਕ ਜਿੱਥੇ ਭਿੱਖੀਵਿੰਡ ਬਾਬਾ ਦੀਪ ਸਿੰਘ ਜੀ ਦੇ ਗੁਰਦੁਆਰਾ ਸਥਾਨ ਤੇ ਪੱਟੀ ਰੋਡ ਤੇ ਮੀਟਿੰਗ ਜਿਹੜਾ ਵਾ ਉਹ ਕਾਫੀ ਪੇਰੈਂਟਸ ਦੀ ਹਾਜ਼ਰੀ ਵਿੱਚ ਜਿਹੜੀ ਇੱਥੇ ਮੀਟਿੰਗ ਰੱਖੀ ਗਈ ਆ। ਤੇ ਸਭ ਤੋਂ ਪਹਿਲਾਂ ਅਸੀਂ ਤੁਹਾਡਾ ਮੀਡੀਆ ਵਾਲਿਆਂ ਦਾ ਵੀ ਧੰਨਵਾਦ ਕਰਦੇ ਹਾਂ, ਤੁਸੀਂ ਸਾਡੀ ਅੱਜ ਸਾਰੀ ਮੀਟਿੰਗ ਤੇ ਸਾਡੀ ਆਵਾਜ਼ ਨੂੰ ਤੁਸੀਂ ਬੁਲੰਦ ਕਰਨ ਜਾ ਰਹੇ ਹੋ।
ਤੇ ਕਿਹੜੇ ਸਕੂਲ ਨੂੰ ਲੈ ਕੇ ਜੀ ਮੀਟਿੰਗ ਹੋਈ ਹੈ ਜੀ?
ਅੱਜ ਜੀ ਇਹ ਕਨਵੈਂਟ ਸਕੂਲ ਭਿੱਖੀਵਿੰਡ ਆ, second Sacred Heart Convent School Bhikhiwind ਆ, ਉਹਦੇ ਸੰਬੰਧ ਵਿੱਚ ਅੱਜ ਇਹ ਮੀਟਿੰਗ ਰੱਖੀ ਗਈ ਆ। ਇਹ ਮੀਟਿੰਗ ਦੇ ਵਿੱਚ ਜਿਹੜਾ ਵਾ ਇੱਕ ਅਸੀਂ ਗਰੁੱਪ ਬਣਾਇਆ ਹੋਇਆ ਵਾ ਜ਼ਿਲ੍ਹੇ ਦੇ ਜਿਹੜਾ ਇੱਥੇ, ਤੇ ਇਹ ਉਹਨਾਂ ਦੀਆਂ ਜਿਹੜੀਆਂ ਆ ਰਹੀਆਂ ਦਰਵੇਸ਼ ਮੁਸ਼ਕਲਾਂ ਲੈ ਕੇ ਮੱਦੇਨਜ਼ਰ ਹੋਇਆ, ਉਹਦੇ ਜਿਵੇਂ ਕਿ ਸਾਰਿਆਂ ਦੇ ਵੱਖ-ਵੱਖ ਵਿਚਾਰ ਆਏ ਨੇ, ਸਾਡੀਆਂ ਭੈਣਾਂ ਨੇ ਵੀ ਵਿਚਾਰ ਸਾਰਿਆਂ ਵਾ, ਕਿਉਂਕਿ ਇਹ ਜਿਹੜਾ ਸਕੂਲ ਆ ਇਹ ਸਾਨੂੰ ਬਹੁਤ ਇੱਕ ਤਰ੍ਹਾਂ ਕੇ ਡੁੱਬਦੀ ਨੂੰ ਤਿਨਕੇ ਦਾ ਸਹਾਰਾ ਹੁੰਦਾ, ਕਿਉਂਕਿ ਸਰਕਾਰਾਂ ਨੇ ਤੇ ਕੋਈ ਇਸ ਬੰਨੇ ਨੂੰ ਪਹਿਲ ਕਦਮੀ ਕੀਤੀ ਨਹੀਂ, ਤੇ ਚਲੋ ਇਹ ਵਧੀਆ ਇੱਕ ਚੰਗਾ ਜਿਹੜਾ ਸਾਡੇ ਵਾਸਤੇ ਜਿਹੜਾ ਇੱਕ ਸਹਾਰਾ ਵਾ ਇਸ ਸਕੂਲ ਦਾ, ਕਨਵੈਂਟ ਸਕੂਲ ਭਿੱਖੀਵਿੰਡ ਦਾ। ਜੇ ਅਸੀਂ ਇੱਥੇ ਚੰਗਾ ਇਹਨੂੰ ਸਮਝਦੇ ਹੋਏ ਅਸੀਂ ਇੱਥੇ ਆਪਣੇ ਬੱਚਿਆਂ ਨੂੰ ਭੇਜਦੇ ਆ, ਕਿਉਂਕਿ ਇੱਥੇ ਸਕੂਲ ਵੱਲੋਂ ਵੀ ਫੀਸਾਂ ਜਿਹੜੀਆਂ ਨੇ ਲਈਆਂ ਜਾ ਰਹੀਆਂ, ਤੇ ਪਰ ਅਸੀਂ ਚਾਹੁੰਦੇ ਆ ਕਿ ਜੇ ਸਾਡੇ ਤੋਂ ਮੋਟੀਆਂ ਫੀਸਾਂ ਲਈਆਂ ਜਾ ਰਹੀਆਂ ਤੇ ਉਹਦੇ ਇਮਜ ਵਜੋਂ ਸਾਨੂੰ ਕੋਈ ਜਿਹੜੀ ਵੀ ਦਿੱਤੀ ਜਾਵੇ ਤੇ ਉੱਥੇ ਚੰਗੀਆਂ ਜਿਹੜੀਆਂ ਸਹੂਲਤਾਂ ਦਿੱਤੀਆਂ ਜਾਣ। ਕਈ ਉੱਥੇ ਸਕੂਲ ਦੇ ਵਿੱਚ ਨਿੱਕੀਆਂ ਨਿੱਕੀਆਂ ਕਮੀਆਂ ਪੇਸ਼ੀਆਂ ਵੀ ਜਿਹੜੀਆਂ ਅਸੀਂ ਮਹਿਸੂਸ ਕੀਤੀਆਂ, ਜਿਹੜੀਆਂ ਬੱਚਿਆਂ ਨੇ ਸਾਡੇ ਧਿਆਨ 'ਚ ਲਿਆਂਦੀਆਂ ਤੇ ਜਿਹੜੀਆਂ ਪੇਰੈਂਟਸ ਨੇ ਵੀ ਸਾਨੂੰ ਦੱਸੀਆਂ ਨੇ। ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜਾ ਵਾ ਇਹ ਪ੍ਰਿੰਸੀਪਲ ਸਾਹਿਬ ਬਤੌਰ ਪ੍ਰਿੰਸੀਪਲ ਅਤੇ ਸਕੂਲ ਦਾ ਸਟਾਫ ਅਤੇ ਉਹਨਾਂ ਨੇ ਪ੍ਰਬੰਧਕ ਨੇ ਇੱਥੇ ਫਾਦਰ ਸਾਹਿਬ, ਉਹ ਇਹਨੂੰ ਜਿਹੜਾ ਵਾ ਉਹ ਤਰੀਕੇ ਦੇ ਨਾਲ ਇਹਦਾ ਬੈਠ ਕੇ ਇਹਨਾਂ ਚੀਜ਼ਾਂ ਸਾਰੀਆਂ ਦਾ ਹੱਲ ਕੱਢਣ, ਕਿਉਂਕਿ ਇਹ ਇੱਕ ਤੇ ਜਿਹੜੀਆਂ ਜੀ ਜਿਹੜੀਆਂ ਫੀਸਾਂ ਜਿਹੜੀਆਂ ਬੇਲੋੜੇ ਖਰਚੇ ਵਧਾ ਦਿੱਤੇ। ਅਸੀਂ ਸਾਡੀ ਚਰਚਾ ਹੋਈ ਆ ਉਸ ਵਿਸ਼ੇ ਦੇ ਉੱਤੇ ਵੀ ਅਸੀਂ ਸਕੂਲ ਨੂੰ ਇਹ ਸਾਡਾ ਸਵਾਲ ਹੈ ਕਿ ਇੰਨੀਆਂ ਫੀਸਾਂ ਕਾਹਦੀਆਂ ਇਹ ਨਵੇਂ ਤਰ੍ਹਾਂ ਸਿਰੇ ਤੋਂ ਗਈਆਂ। ਦੂਜਾ ਜੀ ਉੱਥੇ ਖੇਡਾਂ ਦੇ ਖੇਤਰ ਦੇ ਵਿੱਚ ਬਿਲਕੁਲ ਇਹ ਸਕੂਲ ਜਿਹੜਾ ਵਾ ਇਹ ਜ਼ੀਰੋ ਪਾਇਆ ਗਿਆ ਵਾ। ਅਸੀਂ ਸਮਝਦੇ ਕਿਉਂਕਿ ਸਾਡਾ ਇਹ ਕਲਚਰ ਆ, ਸਾਰੇ ਪਿੰਡਾਂ ਦੇ ਵਿੱਚੋਂ ਨਿਕਲ ਕੇ ਬੱਚੇ ਆਉਂਦੇ ਆ, ਸ਼ੁਰੂ ਤੋਂ ਸਾਡਾ ਜਿਹੜਾ ਵਾ ਬੱਚਿਆਂ ਨੂੰ ਜਿਹੜਾ ਖੇਡਾਂ ਦੇ ਨਾਲ ਜੁੜੇ ਹੋਏ ਨੇ, ਤੇ ਪਰ ਸਕੂਲ ਦੇ ਵਿੱਚ ਜਾ ਕੇ ਉਹ ਸਮਾਂ ਹੁੰਦਾ ਵਾ ਕੋਈ ਬੱਚੇ ਨੂੰ ਜਿਹੜਾ ਸਕੂਲ ਦੇ ਵਿੱਚ ਕੋਈ ਖੇਡ ਵਾਲੇ ਬੰਦੇ ਨੂੰ ਪ੍ਰੇਰਿਤ ਕਰਨ ਦਾ, ਪਰ ਸਕੂਲ ਦੇ ਵਿੱਚ ਕੋਈ ਖੇਡਾਂ ਦਾ ਖਾਸ ਪ੍ਰਬੰਧ ਨਹੀਂ ਹੈਗਾ, ਕਿਉਂਕਿ ਉਹ ਚੀਜ਼ਾਂ ਕਰਵਾਈਆਂ ਜਾ ਰਹੀਆਂ ਜਿਨ੍ਹਾਂ ਦੇ ਨਾਲ ਬੱਚੇ ਨੂੰ ਕੋਈ ਐਡਾ ਬਾਹਲਾ ਆਉਣ ਵਾਲੇ ਸਮੇਂ ਦੇ ਵਿੱਚ ਫਿਊਚਰ ਦੇ ਵਿੱਚ ਕੋਈ ਜ਼ਰੂਰਤ ਨਹੀਂ ਹੈਗੀ। ਅਸੀਂ ਚਾਹੁੰਦੇ ਉੱਥੇ ਕੋਈ ਫੁੱਟਬਾਲ, ਵਾਲੀਬਾਲ, ਬਾਸਕਟਬਾਲ, ਕੋਈ ਕਬੱਡੀ ਵਗੈਰਾ ਹੋਰ ਕੋਈ ਚੰਗੀਆਂ ਜਿਹੜੀਆਂ ਗੇਮਾਂ ਵਾਲੇ ਬੰਨੇ ਨੂੰ ਤੋਰਿਆ ਜਾਵੇ, ਤਾਂ ਜੋ ਜਿਹੜੇ ਬੱਚੇ ਪੜ੍ਹਾਈ ਦੇ ਨਾਲ ਨਾਲ ਉਹ ਕੱਲ੍ਹ ਨੂੰ ਖੇਡਾਂ ਵਾਲੇ ਖੇਤਰ ਦੇ ਵਿੱਚ ਵੀ ਮੱਲਾਂ ਮਾਰ ਸਕਣ। ਜਿਵੇਂ ਕਿ ਇਸ ਸਾਫ਼ ਸਫਾਈ, ਬਾਥਰੂਮਾਂ ਨੂੰ ਪਾਣੀ ਨੂੰ ਲੈ ਕੇ ਅਸੀਂ ਮੁਸ਼ਕਲਾਂ ਉਹ ਵੀ ਅਸੀਂ ਧਿਆਨ ਦੇ ਵਿੱਚ ਲਿਆਵਾਂਗੇ। ਸਭ ਤੋਂ ਜਿਹੜੀ ਮੇਨ ਗੱਲ ਹੈਗੀ ਆ ਕਿ ਜਿਹੜਾ ਕਿ ਕੋਈ ਇੱਕ ਦੋ ਪੇਰੈਂਟਸ ਜਾਂਦੇ ਨੇ, ਉਹ ਸਕੂਲ ਦੇ ਪ੍ਰਿੰਸੀਪਲ ਸਾਹਿਬ ਵੱਲੋਂ ਜਾਂ ਸਟਾਫ ਵੱਲੋਂ ਉਹਨਾਂ ਨੂੰ ਜਿਹੜਾ ਗੱਲ ਨੂੰ ਸੁਣਿਆ ਨਹੀਂ ਜਾਂਦਾ, ਉਹਨਾਂ ਦੀ ਗੱਲ ਨੂੰ ਅਣਗੌਲਿਆ ਕੀਤਾ ਜਾਂਦਾ ਵਾ। ਸਾਨੂੰ ਇਸ ਚੀਜ਼ ਦਾ ਜਿਹੜਾ ਉਹ ਖਾਸਾ ਰੋਸ ਆ, ਕਿਉਂਕਿ ਸਾਡੇ ਬੱਚੇ ਪੜ੍ਹਦੇ ਆ, ਅਸੀਂ ਸਕੂਲ ਦੇ ਵਿੱਚ ਜਾਂਦੇ ਆ, ਅਸੀਂ ਅਸੀਂ ਪਹਿਲਾਂ ਅਸੀਂ ਆ ਬੱਚਿਆਂ ਦੇ ਮਾਪੇ ਤੇ ਸਾਡੇ ਤੋਂ ਬਾਅਦ ਆ ਸਕੂਲ ਵਾਲੇ ਟੀਚਰ ਜਾਂ ਉਹਨਾਂ ਸਾਰਾ ਸਟਾਫ ਜਿਹੜੇ ਉਹਨਾਂ ਦੇ ਮਾਪੇ ਹੁੰਦੇ ਨੇ। ਪਰ ਜੇ ਸਾਡੇ ਉਹਨਾਂ ਬੱਚਿਆਂ ਨੂੰ ਉੱਥੇ ਜਾ ਕੇ ਉਹਨਾਂ ਦੀਆਂ ਜਿਹੜੀਆਂ ਸਾਡੀਆਂ ਮੁਸ਼ਕਲਾਂ ਜਿਹੜੀਆਂ ਆ ਰਹੀਆਂ, ਜੇ ਉਹਨਾਂ ਦਾ ਹੱਲ ਨਾ ਕਰਨਗੇ ਤੇ ਫਿਰ ਅਸੀਂ ਕਿਹਦੇ ਕੋਲ ਜਾਵਾਂਗੇ? ਇਹਨਾਂ ਚੀਜ਼ਾਂ ਨੂੰ ਲੈ ਕੇ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾ ਇੱਕ ਕਮੇਟੀ ਵੀ ਬਣਾਵਾਂਗੇ, ਤਾਂ ਜੋ ਸਹੀ ਉਹਨਾਂ ਦੇ ਨਾਲ ਸਟਾਫ ਦੇ ਨਾਲ, ਸਮੂਹ ਸਟਾਫ ਦੇ ਨਾਲ ਬੈਠ ਕੇ ਚਰਚਾ ਕੀਤੀ ਜਾ ਸਕੇ, ਜੋ ਆ ਰਹੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਤਾਲਮੇਲ ਦੇ ਨਾਲ ਹੱਲ ਕੀਤਾ ਜਾਵੇ।
ਕੀ ਆਪਣਾ ਨਾਮ ਆ, ਕਿਹੜਾ ਪਿੰਡ ਆ ਤੇ ਅੱਜ ਜਿਹੜੀ ਮੀਟਿੰਗ ਰੱਖੀ ਗਈ ਕਿਹੜੇ ਸਬੰਧ ਰੱਖੀ ਗਈ?
ਮੇਰਾ ਨਾਮ ਰਾਜਵੀਰ ਕੌਰ, ਪਿੰਡ ਮਾੜੀ।
Sacred heart convent school ਵੱਲੋਂ
ਸੈਕਰਡ ਹਾਰਟ ਕਨਵੈਂਟ ਸਕੂਲ ਦੇ ਵਿਰੁੱਧ ਅਸੀਂ ਰੱਖੀ ਹੋਈ ਆ ਤੇ ਬੱਚਿਆਂ
ਸਕੂਲ ਦੇ ਵਿੱਚ ਨਾ।
ਅੱਜ ਦੀ ਇਸ ਮੀਟਿੰਗ ਨੂੰ ਲੈ ਕੇ ਸਾਰੀਆਂ ਗੱਲਾਂ ਬਾਤਾਂ ਤੁਹਾਡੇ ਧਿਆਨ 'ਚ ਲਿਆ ਦਿੱਤੀਆਂ ਗਈਆਂ। ਅਸੀਂ ਸਕੂਲ ਨੂੰ ਸਾਡੀ ਬੇਨਤੀ ਆ ਕਿ ਜੇ ਕਿਤੇ ਐਸ ਸਾਰੇ ਦੇ ਸੰਬੰਧਿਤ ਜੇ ਕਿਸੇ ਵੀ ਬੱਚਿਆਂ ਨੂੰ ਸਕੂਲ ਦੇ ਵਿੱਚ ਤੰਗ ਪਰੇਸ਼ਾਨ ਕੀਤਾ ਗਿਆ ਜਾਂ ਕਿਸੇ ਤੇ ਦਬਾਅ ਪ੍ਰੈਸ਼ਰ ਬਣਾਇਆ ਗਿਆ ਨਹੀਂ ਆ, ਸਾਡੀ ਬੇਨਤੀ ਵੀ ਆ ਤੇ ਚੇਤਾਵਨੀ ਵੀ ਆ ਵੀ ਅਸੀਂ ਇਸ ਚੀਜ਼ ਨੂੰ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਇਹ ਤੇ ਕੋਈ ਸਖਤ ਐਕਸ਼ਨ ਲਵਾਂਗੇ, ਅਸੀਂ ਸਰਕਾਰ ਦੀ ਨੌਲੇਜ ਦੇ ਵਿੱਚ ਵੀ ਲਿਆਵਾਂਗੇ ਤੇ ਅਸੀਂ ਸੰਘਰਸ਼ ਵੀ ਵਿੱਢਾਂਗੇ, ਕਿਉਂਕਿ ਅਸੀਂ ਮਿਲ ਬੈਠ ਕੇ ਤਾਲਮੇਲ ਦੇ ਨਾਲ ਮਸਲੇ ਦਾ ਹੱਲ ਕੱਢਣਾ ਚਾਹੁੰਦੇ ਆ। ਅਸੀਂ ਕਿਸੇ ਵੀ ਪ- ਪੈਣਾ ਨਹੀਂ ਚਾਹੁੰਦੇ ਆਪਣੇ ਚ- ਦੂਜੇ ਵਾਲੇ ਬੰਨੇ, ਝਗੜੇ ਵਾਲੇ ਬੰਨੇ, ਕਿਉਂਕਿ ਅਸੀਂ ਇਹ ਚਾਹੁੰਦੇ ਆ ਕਿ ਜੋ ਸਾਡੀਆਂ ਮੰਗਾਂ ਨੇ, ਜੋ ਸਾਡੀਆਂ ਗੱਲਾਂ ਨੇ, ਇਹ ਮਾਮੂਲੀ ਜਿਹੀਆਂ ਗੱਲਾਂ, ਇਹ ਬੈਠ ਕੇ ਹੱਲ ਕੀਤਾ ਜਾ ਸਕਦਾ ਇਹਨਾਂ ਦਾ। ਪਰ ਜੇ ਇਹਨੂੰ ਲੈ ਕੇ ਤੇ ਜੇ ਬੱਚਿਆਂ ਨੂੰ ਪਰੇਸ਼ਾਨ ਕਰਨਗੇ ਜਾਂ ਤੰਗ ਪਰੇਸ਼ਾਨ ਕੀਤਾ ਜਾਂ ਕਿਸੇ ਤੇ ਦਬਾਅ ਪ੍ਰੈਸ਼ਰ ਬਣਾਇਆ, ਤੇ ਅਸੀਂ ਇਹਦਾ ਜਿਹੜਾ ਤਿੱਖਾ ਵਿਰੋਧ ਕਰਾਂਗੇ। ਧੰਨਵਾਦ ਜੀ।